ਮੈਨੂੰ ਕੱਲ੍ਹ ਇੱਕ ਬੱਚੇ ਦੀ ਕਾਲ ਆਈ ਤੇ ਕਹਿੰਦਾ ਕਿ ਸਰ, ਮੈਂ ਨਾ ਪਟਵਾਰੀ ਦੀ ਤਿਆਰੀ ਵੀ ਕਰਦਾ ਤੇ ਮੈਂ PCS ਦਾ ਐਗਜ਼ਾਮ ਵੀ ਦੇਣਾ ਆ। ਤੇ ਪਹਿਲੀ ਕਾਲ ਨਹੀਂ ਸੀ, ਤੋਂ ਪਹਿਲਾਂ ਵੀ ਕਾਫੀ ਬੱਚਿਆਂ ਨਾਲ ਮੇਰੀ ਗੱਲਬਾਤ ਹੋਈ ਆ ਤੇ ਮੈਨੂੰ ਮੈਸੇਜ ਵੀ ਕਾਫੀ ਆਏ ਸੀਗੇ। ਉਹਨਾਂ ਨੇ ਮੇਰੇ ਤੋਂ ਪੁੱਛਿਆ, ਮੈਂ ਉਹਨਾਂ ਨੂੰ ਫਰਕ ਦੱਸਿਆ ਕੀ ਫਰਕ ਹੁੰਦਾ ਇੱਕ one day exam ਦੇ ਵਿੱਚ ਤੇ PCS ਦੇ ਐਗਜ਼ਾਮ ਦੇ ਵਿੱਚ। ਫਿਰ ਮੈਨੂੰ ਲੱਗਿਆ ਵੀ ਕਿਉਂ ਨਾ ਇਹ ਸਾਰੇ ਪੰਜਾਬ ਦੇ ਬੱਚਿਆਂ ਨੂੰ ਦੱਸਿਆ ਜਾਵੇ, ਕਿਉਂਕਿ ਇਸ ਵਾਰ ਜੋ ਸਾਡੇ ਕੋਲ ਡੇਟਾ ਨਿਕਲ ਕੇ ਆਇਆ ਆ, PCS ਦਾ ਫਾਰਮ ਲਗਭਗ 80,000 ਤੋਂ 90,000 ਬੱਚੇ ਨੇ ਭਰਿਆ ਆ। ਉਹਦੇ ਵਿੱਚੋਂ ਮੈਜੋਰਿਟੀ ਆਫ ਉਹ ਬੱਚਾ ਜਿਹੜਾ one day exam ਦੀ ਤਿਆਰੀ ਕਰ ਰਿਹਾ ਆ। ਉਹ ਤਿਆਰੀ ਕਰ ਰਿਹਾ, ਮਿਹਨਤ ਕਰ ਰਿਹਾ, ਲੇਕਿਨ ਉਹਨੂੰ ਇਹ ਨਹੀਂ ਪਤਾ ਕਿ ਉਹ ਤਿਆਰੀ ਗਲਤ ਕਰ ਰਿਹਾ ਆ। ਸੋ ਕਿਤੇ ਉਹਦੀ ਮਿਹਨਤ ਬੇਕਾਰ ਨਾ ਚਲੀ ਜਾਵੇ, ਕਿਤੇ ਉਹਨੇ ਜਿਹੜੇ ਐਫਰਟ ਲਾਏ ਉਹ ਬੇਕਾਰ ਨਾ ਚਲੇ ਜਾਣ, ਜਿਹੜੀਆਂ ਉਹਨੇ ਰਾਤਾਂ ਜਾਗ ਜਾਗ ਕੇ ਮਿਹਨਤਾਂ ਕੀਤੀਆਂ ਉਹਨਾਂ ਦਾ ਕੋਈ ਰਿਜ਼ਲਟ ਨਾ ਨਿਕਲੇ, ਇਦਾਂ ਨਹੀਂ ਹੋਣ ਦੇਵਾਂਗੇ। ਸੋ ਅੱਜ ਦੇ ਸੈਸ਼ਨ ਵਿੱਚ ਮੈਂ ਦੱਸੂਗਾ ਕੀ ਫਰਕ ਹੈ one day exam ਤੇ PCS ਦੇ ਐਗਜ਼ਾਮ ਦੇ ਵਿੱਚ, ਕਿੰਨਾ ਕੁ ਉਹਦਾ syllabus ਅਲੱਗ ਹੁੰਦਾ ਆ, ਲੈਵਲ ਦਾ ਕਿੰਨਾ ਕੁ ਫਰਕ ਹੁੰਦਾ ਆ ਤੇ exam pattern ਕਿਵੇਂ ਵੱਖ ਹੁੰਦਾ ਆ, ਸਾਰੀਆਂ ਚੀਜ਼ਾਂ ਦੇਖਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਸਭ ਤੋਂ ਪਹਿਲਾਂ ਤਾਂ exam pattern ਦੀ ਗੱਲ ਕਰ ਲਈਏ, ਠੀਕ ਹੈ ਜੀ। ਸੋ ਜੇ exam pattern ਦੇਖਿਆ ਜਾਵੇ, one day exam ਦੇ ਵਿੱਚ ਕੀ ਹੁੰਦਾ ਆ? ਤੁਸੀਂ ਕੋਈ ਪਟਵਾਰੀ ਦੀ ਗੱਲ ਕਰ ਲਓ, ਸੀਨੀਅਰ ਅਸਿਸਟੈਂਟ ਦੀ ਗੱਲ ਕਰ ਲਓ, ਐਕਸਾਈਜ਼ ਇੰਸਪੈਕਟਰ ਦੀ ਗੱਲ ਕਰ ਲਓ, ਇਹ ਜਿਹੜੇ ਐਗਜ਼ਾਮ ਹੈਗੇ ਆ ਇਹਨਾਂ ਦਾ ਇੱਕੋ ਪੇਪਰ ਹੁੰਦਾ, ਠੀਕ ਹੈ। ਇੱਕ ਪੇਪਰ ਮਤਲਬ ਪ੍ਰੀ ਟਾਈਪ ਹੁੰਦਾ ਆ। ਕਈਆਂ ਦੇ ਵਿੱਚ ਪੰਜਾਬੀ ਦਾ ਜਿਵੇਂ ਕੁਆਲੀਫਾਈਂਗ ਪੇਪਰ ਹੁੰਦਾ, ਪੇਪਰ ਏ ਜਿਹਨੂੰ ਅਸੀਂ ਕਹਿ ਦਿੰਦੇ ਆ, ਤੇ ਦੂਜਾ ਮੇਨ ਪੇਪਰ ਹੁੰਦਾ ਆ। ਸੋ ਇਹਦੇ ਵਿੱਚ ਮਲਟੀਪਲ ਆਪਸ਼ਨ ਆਉਂਦੇ ਨੇ, ਤੁਸੀਂ ਇੱਕ ਚੂਜ਼ ਕਰਨਾ ਹੁੰਦਾ, that's it. ਯਾਨੀ ਕਿ one day exam ਦੇ ਵਿੱਚ ਸਾਨੂੰ ਜਿਹੜਾ ਹੈਗਾ ਉਹ ਇੱਕੋ ਐਗਜ਼ਾਮ ਹੁੰਦਾ, ਜਾਂ ਕਹ ਲਓ ਇੱਕੋ ਸਟੈਪ ਹੁੰਦਾ। ਇੱਕ ਸਟੈਪ ਹੈ, ਤੁਸੀਂ ਉਹ ਸਟੈਪ ਕਲੀਅਰ ਕੀਤਾ ਤੇ ਤੁਸੀਂ ਅੱਗੇ ਮੂਵ ਔਨ ਕਰ ਜਾਂਦੇ, ਉਸ ਤੋਂ ਬਾਅਦ ਤੁਹਾਡੇ ਡਾਕੂਮੈਂਟ ਵੈਰੀਫਿਕੇਸ਼ਨ ਹੁੰਦੀ ਹੈ। ਬਟ ਜੇ PCS ਦੀ ਗੱਲ ਕਰੀਏ ਨਾ, ਤੇ PCS ਦੇ ਵਿੱਚ ਸਾਡੇ ਕੋਲ ਤਿੰਨ ਸਟੈਪ ਨੇ। ਪਹਿਲਾਂ ਪ੍ਰੀ ਕਲੀਅਰ ਕਰਨਾ ਪੈਂਦਾ, ਬਹੁਤ ਸਾਰੇ ਬੱਚੇ ਇੱਥੋਂ ਰਹਿ ਜਾਂਦੇ। ਫਿਰ ਸੈਕੰਡ ਸਟੈਪ ਸਾਡੇ ਕੋਲੇ ਮੇਨਸ ਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਥਰਡ ਸਟੈਪ ਸਾਡੇ ਕੋਲੇ ਇੰਟਰਵਿਊ ਦਾ ਆ ਜਾਂਦਾ। ਸੋ ਲੈਵਲ ਦਾ ਹੀ ਬਹੁਤ ਫਰਕ ਹੈ, ਮਤਲਬ ਸਟੈਪ ਵਾਈਜ਼ ਪੇਪਰ ਪੈਟਰਨ ਦੇਖ ਲਈਏ, ਇੱਥੇ ਤੁਸੀਂ ਪੇਪਰ ਏ ਤੇ ਮੇਨ ਪੇਪਰ ਦੇਣਾ ਆ। ਇੱਥੇ ਪ੍ਰੀ ਦੇ ਵਿੱਚ ਦੋ ਪੇਪਰ ਹੁੰਦੇ ਆ, ਮੇਨਸ ਦੇ ਵਿੱਚ ਸਾਡੇ ਕੋਲੇ ਪੰਜ ਪੇਪਰ ਜਿਹੜੇ ਹੁੰਦੇ ਨੇ, ਜਿਵੇਂ GS1, GS2, GS3 ਤੇ ਐਸੇ ਪੇਪਰ ਤੇ ਦੋ ਲੈਂਗੁਏਜ ਦੇ ਪੇਪਰ, ਯਾਨੀ ਕਿ ਟੋਟਲ 7 ਪੇਪਰ ਇੱਥੇ ਹੋ ਗਏ ਸਾਡੇ ਕੋਲੇ। ਤਾਂ ਇੰਟਰਵਿਊ ਤੋਂ ਇੰਟਰਵਿਊ ਹੁੰਦੀ ਆ। ਸੋ ਇੱਥੇ ਸਾਨੂੰ ਨੀਅਰ ਅਬਾਊਟ 9 ਪੇਪਰ ਦੇਣੇ ਪੈਂਦੇ ਆ ਤੇ ਇੱਥੇ ਸਾਨੂੰ ਸਿਰਫ 2 ਪੇਪਰ ਦੇਣੇ ਪੈਂਦੇ ਆ। ਕਈ ਤਾਂ ਇਦਾਂ ਦੇ ਵੀ ਪੇਪਰ ਹੈਗੇ ਆ one day exam ਵਾਲੇ ਜਿਹੜਾ ਇੱਕੋ ਹੀ ਪੇਪਰ ਹੁੰਦਾ, ਦੋ ਵੀ ਨਹੀਂ ਹੁੰਦੇ। ਐਂਡ ਇਹਦੇ ਨਾਲ ਨਾਲ one day exam ਦੇ ਵਿੱਚ ਸਾਡੇ ਜਿਹੜੇ ਕੁਐਸਚਨ ਹੁੰਦੇ ਉਹ ਤੁਸੀਂ ਇੱਕ ਆਨਸਰ ਟਿਕ ਕਰਨਾ, that's it. But ਇੱਥੇ ਪ੍ਰੀ ਨੂੰ ਜੇ ਛੱਡ ਦਈਏ, ਕਿਉਂਕਿ ਪ੍ਰੀ ਦੇ ਵਿੱਚ ਮਲਟੀਪਲ ਆਪਸ਼ਨ ਹੁੰਦੇ ਨੇ, ਬਟ ਮੇਨਸ ਦੇ ਵਿੱਚ ਸਾਨੂੰ ਆਨਸਰ ਰਾਈਟਿੰਗ ਲਿਖਣੀ ਪੈਂਦੀ, ਆਨਸਰ ਲਿਖਣੇ ਪੈਂਦੇ ਨੇ। ਸੋ ਪਹਿਲਾ ਫਰਕ ਤਾਂ ਹੋਗਾ ਪੇਪਰ ਪੈਟਰਨ ਦੇ ਵਿੱਚ। ਦੂਜੇ ਨੰਬਰ ਦੇ ਉੱਤੇ syllabus ਦਾ ਬਹੁਤ ਫਰਕ ਹੈ ਜੀ। ਬੱਚਿਆਂ ਨੂੰ ਐਂ ਲੱਗਦਾ ਵੀ ਜੇ ਅਸੀਂ one day exam ਲਈ ਪੋਲਿਟੀ ਪੜ੍ਹ ਰਹੇ ਹਾਂ, one day exam, One day exam ਦੇ ਲਈ ਜਿਹੜੀ ਪੋਲਿਟੀ ਅਸੀਂ ਪੜ੍ਹ ਰਹੇ ਹਾਂ, ਸ਼ਾਇਦ ਉਹ ਸਾਡੀ PCS ਲਈ ਚੱਲ ਜਾਊਗੀ? ਨਹੀਂ ਚੱਲੂਗੀ ਜੀ। ਸੋ ਬਹੁਤ ਫਰਕ ਹੈ। ਬੱਚੇ ਨੂੰ ਲੱਗਦਾ ਵੀ ਸ਼ਾਇਦ ਅਸੀਂ ਹਿਸਟਰੀ ਜਿਹੜੀ one day exam ਲਈ ਪੜ੍ਹ ਲਈ, ਉਹ PCS ਲਈ ਚੱਲ ਜੂਗੀ। ਬੱਚੇ ਨੂੰ ਲੱਗਦਾ ਅਸੀਂ ਇਕਨੋਮੀ ਜਿਹੜੀ one day exam ਲਈ ਪੜ੍ਹ ਲਈ, ਉਹ ਚੱਲ ਜੂਗੀ। ਬੱਚੇ ਨੂੰ ਲੱਗਦਾ ਕਰੰਟ ਅਫੇਅਰ ਜੇ ਅਸੀਂ one day exam ਲਈ ਪੜ੍ਹ ਲਈ, ਉਹ PCS ਲਈ ਚੱਲ ਜੂਗਾ। ਨਹੀਂ ਚੱਲੂਗਾ। ਬਹੁਤ ਫਰਕ ਹੈ, ਬਹੁਤ ਬਹੁਤ ਫਰਕ ਹੈ। ਕਿਵੇਂ? ਜੇ ਅਸੀਂ ਦੇਖੀਏ, one day exam ਦੇ ਵਿੱਚ ਸਾਡੇ ਕੋਲ ਕੁਐਸਚਨ ਹੁੰਦਾ ਆ, ਉਹਦੇ ਚਾਰ ਆਪਸ਼ਨ ਹੁੰਦੇ ਆ, ਅਸੀਂ ਇੱਕ ਚੂਜ਼ ਕਰਨਾ ਹੁੰਦਾ। ਬਟ ਇੱਥੇ ਗੱਲ ਕਰ ਲਈਏ, ਇੱਥੇ ਇੱਕ ਕੁਐਸਚਨ ਹੈ ਸਾਡੇ ਕੋਲੇ, ਉਹਦੇ ਵਿੱਚ ਪਹਿਲਾਂ ਤਾਂ ਚਾਰ ਸਟੇਟਮੈਂਟਾਂ ਦੱਸੀਆਂ ਹੁੰਦੀਆਂ ਨੇ, ਫਿਰ ਆਨਸਰ ਦੇ ਵਿੱਚ ਚੂਜ਼ ਕਰਨਾ ਹੁੰਦਾ ਕਿ ਪਹਿਲੀ ਦੂਜੀ ਸਹੀ ਆ, ਪਹਿਲੀ ਤੀਜੀ ਸਹੀ ਆ, ਦੂਜੀ ਤੀਜੀ ਸਟੇਟਮੈਂਟ ਸਹੀ ਆ। ਸੋ ਇਦਾਂ ਚਾਰ ਆਪਸ਼ਨ ਹੁੰਦੇ ਨੇ। ਇਹਦੇ ਨਾਲ ਨਾਲ ਇਹ ਪੋਲਿਟੀ ਮੇਨਸ ਦੇ ਵਿੱਚ ਜਾ ਕੇ ਸਾਨੂੰ ਆਨਸਰ ਰਾਈਟਿੰਗ ਵੀ ਕਰਨੀ ਪੈਂਦੀ ਹੈ। ਸੋ ਐ ਲਾ ਲਓ ਵੀ ਜਿੰਨਾ ਕੁ ਸਾਰਾ syllabus one day exam ਦਾ GK ਦਾ ਹੁੰਦਾ ਆ, ਓਨਾ ਤਾਂ PCS ਦੇ ਵਿੱਚ ਇੱਕੋ ਸਬਜੈਕਟ ਹੁੰਦਾ। ਇੰਨਾ ਫਰਕ ਹੈ। ਸੋ ਇਹ ਵਹਿਮ ਮਨ ਦੇ ਵਿੱਚੋਂ ਕੱਢ ਦਿਓ ਵੀ ਜੇ ਅਸੀਂ one day exam ਦੀ ਤਿਆਰੀ ਕਰਦੇ ਹਾਂ ਤੇ ਅਸੀਂ PCS ਦਾ ਪੇਪਰ ਦੇ ਲਾਂਗੇ। ਹਾਂ, ਦੇ ਲਵੋਗੇ, ਕੋਈ ਵੱਡੀ ਗੱਲ ਨਹੀਂ, ਪਰ ਕਲੀਅਰ ਨਹੀਂ ਹੋਣਾ। ਇਹ ਨਾ ਹੋਵੇ ਸਾਨੂੰ ਪਤਾ ਹੀ ਨਾ ਹੋਵੇ, ਕਿਉਂਕਿ ਹੋ ਸਕਦਾ ਕੁਝ ਬੱਚੇ ਤਾਂ ਮਨ ਦੇ ਵਿੱਚ ਹੀ ਰੱਖੀ ਬੈਠੇ ਆ ਵੀ ਕੋਈ ਨਹੀਂ, ਵੈਸੇ ਪੇਪਰ ਦੇਣ ਜਾਣਾ, ਲੇਕਿਨ ਕੁਝ ਇਦਾਂ ਦੇ ਬੱਚੇ ਜ਼ਰੂਰ ਹੋਣਗੇ ਜਿਨ੍ਹਾਂ ਦਾ ਕਲੀਅਰ ਕਰਨ ਦਾ ਵੀ ਮਨ ਹੋਊਗਾ। ਸੋ ਇਹ ਵੀਡੀਓ ਉਹਨਾਂ ਲਈ ਹੈ ਜਿਨ੍ਹਾਂ ਨੇ ਪੇਪਰ ਕਲੀਅਰ ਕਰਨਾ, ਨਾ ਕਿ ਜਿਨ੍ਹਾਂ ਨੇ ਜਾਣਾ ਹੀ ਆ ਦੇਖਣ ਵੀ ਕਿੱਦਾਂ ਦਾ ਪੇਪਰ ਹੁੰਦਾ। ਇਸ ਵਾਰ ਸਾਡੇ ਕੋਲੇ ਬਹੁਤ ਵਧੀਆ ਮੌਕਾ ਆ। 322 ਪੋਸਟਾਂ ਨੇ PCS ਦੀਆਂ, ਹੁਣ ਤੱਕ ਦੀਆਂ ਸਭ ਤੋਂ ਜ਼ਿਆਦਾ। ਮੌਕਾ ਇਹ ਆ ਵੀ ਸਾਡੇ ਕੋਲੇ ਮੇਨਸ ਦੇ ਲਈ ਵੀ ਓਨੇ ਜ਼ਿਆਦਾ ਲਿਖਣ ਨੂੰ ਬੱਚੇ ਜਾਣਗੇ ਤੇ ਐਗਜ਼ਾਮ ਕਲੀਅਰ ਹੋਣ ਦੇ ਵੀ ਚਾਂਸ ਓਨੇ ਜ਼ਿਆਦਾ ਆ। ਇਹ ਹੋ ਗਿਆ ਸਾਡੇ ਕੋਲੇ ਐਗਜ਼ਾਮ ਲੈਵਲ ਦੀ ਗੱਲ ਕਰ ਲਓ, syllabus ਦੀ ਗੱਲ ਕਰੋ। ਹੁਣ ਐਗਜ਼ਾਮ ਲੈਵਲ ਜੇ ਆਪਾਂ ਆਈਏ ਤਾਂ ਲੈਵਲ ਵੀ ਸਾਡੇ ਕੋਲੇ ਬਹੁਤ ਹਾਈ ਲੈਵਲ ਹੈ। one day exam ਦੇ ਕੁਐਸਚਨ ਬਹੁਤ ਈਜ਼ੀ ਹੁੰਦੇ ਨੇ, ਲੇਕਿਨ PCS ਦੇ ਵਿੱਚ ਸਾਨੂੰ ਕੁਐਸਚਨ ਜਿਹੜੇ ਉਹ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਦੇਖਣ ਨੂੰ ਮਿਲਦੇ ਆ। ਇੱਕ ਇਸ ਚੀਜ਼ ਨੂੰ ਮੈਂ ਹੋਰ ਡਿਟੇਲ ਦੇ ਵਿੱਚ ਦੱਸਾਂ। one day exam ਦੇ ਵਿੱਚ ਸਾਡੇ ਕੋਲੇ ਕੁਐਸਚਨ ਫੈਕਚੁਅਲ ਆਉਂਦੇ ਨੇ। ਮੰਨ ਲਓ ਪੁੱਛ ਲਿਆ ਗਿਆ ਵੀ ਕੋਈ ਲੜਾਈ ਕਦੋਂ ਹੋਈ ਹੈ, ਉਹ ਥੱਲੇ ਚਾਰ ਆਪਸ਼ਨਾਂ ਵਿੱਚ ਡੇਟ ਦਿੱਤੀ ਹੋਊਗੀ, ਅਸੀਂ ਟਿਕ ਕਰ ਦਾਂਗੇ, ਜਾਂ ਇਹ ਲੜਾਈ ਕਿਹਦੇ ਕਿਹਦੇ ਵਿਚਕਾਰ ਹੋਈ ਹੈ, ਜਾਂ ਫੋਰ ਐਗਜ਼ਾਮਪਲ ਇਕਨੋਮੀ ਦੀ ਗੱਲ ਕਰ ਲਓ, ਇਸ ਵਾਰ ਗਰੋਥ ਰੇਟ ਕੀ ਰਹੀ ਆ। ਬਟ ਜਦੋਂ ਅਸੀਂ PCS ਦੀ ਗੱਲ ਕਰਦੇ ਹਾਂ, ਉੱਥੇ ਕੰਪੈਰੀਜ਼ਨ ਪੁੱਛਿਆ ਜਾਂਦਾ ਆ, ਉੱਥੇ ਟ੍ਰੈਂਡ ਪੁੱਛੇ ਜਾਂਦੇ ਨੇ ਵੀ ਕੀ ਰਹੇ ਆ। ਫੈਕਚੁਅਲ ਇਨਫੋਰਮੇਸ਼ਨ ਵੀ ਆਉਂਦੀ ਹੈ, ਨੋ ਡਾਊਟ, ਲੇਕਿਨ ਉਹਦੇ ਨਾਲ ਨਾਲ ਸਾਡੇ ਕੋਲੇ ਟ੍ਰੈਂਡ ਕੀ ਰਿਹਾ ਆ, ਪਹਿਲਾਂ ਕੀ ਸੀਗਾ, ਹੁਣ ਕੀ ਆ, ਤੇ ਬਹੁਤ ਜ਼ਿਆਦਾ ਡੀਪ ਦੇ ਵਿੱਚ ਕੁਐਸਚਨ ਆਉਂਦੇ ਨੇ। ਤੇ ਨਾਲ ਦੀ ਨਾਲ ਹੀ ਚਾਹੇ ਉਹ ਸਾਡੇ ਕੋਲੇ ਸਟੈਟਿਕ ਪਾਰਟ ਜਿਹੜਾ ਹੁੰਦਾ, ਜਿਵੇਂ ਪੋਲਿਟੀ ਆ, ਹਿਸਟਰੀ ਆ, ਜੀਓਗ੍ਰਾਫੀ ਆ, ਸਾਇੰਸ ਐਂਡ ਟੈਕ ਆ, ਉਹਨੂੰ ਅਕਸਰ PCS ਦੇ ਵਿੱਚ ਕਰੰਟ ਦੇ ਨਾਲ ਰਿਲੇਟ ਕਰਕੇ ਪੁੱਛਿਆ ਜਾਂਦਾ ਹੈ। ਸੋ ਅਸੀਂ ਹੁਣ ਤੱਕ ਇਸ ਵੀਡੀਓ ਵਿੱਚ ਪਹਿਲਾਂ ਤਾਂ ਦੇਖ ਲਿਆ ਵੀ ਸਾਡੇ ਕੋਲੇ ਪੇਪਰ ਪੈਟਰਨ ਦਾ ਕੀ ਫਰਕ ਹੈ, ਫਿਰ ਅਸੀਂ ਦੇਖਿਆ ਫਰਕ ਕੀ ਹੈ ਉਹਦੇ ਐਗਜ਼ਾਮ ਦਾ, ਐਗਜ਼ਾਮ ਲੈਵਲ ਦਾ, ਤੇ syllabus ਦਾ ਫਰਕ ਵੀ ਅਸੀਂ ਦੇਖ ਲਿਆ। ਸੋ ਇਹਨਾਂ ਤਿੰਨਾਂ ਚੀਜ਼ਾਂ ਤੋਂ ਇਹ ਕਲੀਅਰ ਹੁੰਦਾ ਆ ਵੀ ਜੇ ਕੋਈ ਬੱਚਾ one day exam ਦੀ ਤਿਆਰੀ ਕਰਦਾ ਆ, one day exam ਦੀ ਤਿਆਰੀ ਕਰਦਾ, ਤੇ ਉਹ ਬੱਚਾ PCS ਦਾ ਐਗਜ਼ਾਮ ਦੇ ਤਾਂ ਸਕਦਾ ਆ, ਬਟ ਉਹ ਕਲੀਅਰ ਨਹੀਂ ਕਰ ਸਕਦਾ, ਇਹ ਗਰੰਟੀ ਹੈ ਜੀ। ਕਲੀਅਰ ਆ ਨਹੀਂ ਹੋਗਾ, ਬਹੁਤ ਫਰਕ ਹੈ। ਅਦਰਵਾਈਜ਼ ਤੁਸੀਂ ਕੀ ਕਰ ਸਕਦੇ ਹੋ, ਆਪਣਾ ਇੱਕ ਟੈਲੀਗ੍ਰਾਮ ਦਾ ਚੈਨਲ ਹੈ ਪੰਜਾਬ ਅੱਡਾ PCS 2025। ਇਸ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਿਓ। ਇਹਦੇ ਵਿੱਚ PYQs ਪਾ ਦਾਂਗੇ ਆਪਾਂ। ਸੋ ਤੁਸੀਂ ਆਪਣੇ ਆਪ ਲੈਵਲ ਦੇਖ ਲਿਓ ਕਿ PCS ਦਾ ਲੈਵਲ ਕੀ ਆ, ਕਿੰਨਾ ਜ਼ਿਆਦਾ ਡਿਟੇਲ ਦੇ ਵਿੱਚ ਆ। ਤੇ ਇਹਦੇ ਨਾਲ ਨਾਲ ਹੀ ਜੇ ਤੁਸੀਂ PCS ਦੀ ਤਿਆਰੀ ਕਰਦੇ ਹੋ, ਫਿਰ ਕੁਝ ਚਾਂਸ ਹੋ ਸਕਦੇ ਆ ਵੀ ਤੁਸੀਂ one day exam clear ਕਰ ਲਓ, ਕਿਉਂਕਿ ਸਾਨੂੰ ਉਮੀਦ ਆ ਵੀ ਕੁਝ ਸਮੇਂ ਤੱਕ ਸਾਡੇ ਕੋਲੇ ਨਾਇਬ ਤਹਿਸੀਲਦਾਰ ਦਾ ਪੇਪਰ ਵੀ ਹੋਣ ਵਾਲਾ ਆ। ਸੋ ਜੇ PCS ਦੀ ਤਿਆਰੀ ਕਰਦੇ ਹੋ ਨਾ, ਤਾਂ ਨਾਇਬ ਤਹਿਸੀਲਦਾਰ ਕਲੀਅਰ ਕਰਨਾ ਥੋੜਾ ਸੌਖਾ ਜ਼ਰੂਰ ਹੋ ਜਾਊਗਾ। ਹੁਣ ਇਹ ਕਲੈਰਿਟੀ ਹੋ ਜਾਣੀ ਚਾਹੀਦੀ ਹੈ ਕਿ ਵਨ ਡੇ ਦੀ ਤਿਆਰੀ ਕਰਕੇ ਅਸੀਂ ਟਾਈਮ ਵੇਸਟ ਨਾ ਕਰੀਏ, ਕਿਉਂਕਿ ਜਦੋਂ ਕੋਈ ਬੱਚਾ ਮਿਹਨਤ ਕਰਦਾ ਆ, ਉਹਨਾਂ ਬੱਚਿਆਂ ਨੇ ਵੀ ਇੱਦਾਂ ਕਹਿੰਦੇ, ਸਰ ਜੀ 3 ਮਹੀਨੇ ਤੋਂ ਲੱਗੇ ਹੋ, ਸਾਨੂੰ ਅੱਜ ਪਤਾ ਲੱਗਾ ਜੀ। ਫਿਰ ਉਹ ਦੁੱਖ ਲੱਗਦਾ ਵੀ ਜੇ ਸਾਨੂੰ ਇਹ ਡਿਊਟੀ ਮਿਲੀ ਹੋਈ ਆ ਵੀ ਅਸੀਂ ਪੰਜਾਬ ਦੇ ਬੱਚੇ ਨੂੰ ਅਵੇਅਰ ਕਰਨਾ, ਫਿਰ ਕਿੱਥੇ ਸਾਡੇ 'ਚ ਕਮੀ ਰਹਿ ਗਈ, ਜਾਂ ਐਵੇਂ ਮੈਂ ਵੀਡੀਓ ਨਹੀਂ ਬਣਾ ਪਾਇਆ। ਮੈਨੂੰ ਲੱਗਦਾ ਮੈਂ ਪਹਿਲੀ ਅੱਜ ਵੀਡੀਓ ਬਣਾ ਰਿਹਾ ਜਿੱਥੇ ਮੈਂ ਦੋਨਾਂ ਐਗਜ਼ਾਮ ਦਾ ਫਰਕ ਦੱਸ ਰਿਹਾ। ਸੋ ਬਹੁਤ ਫਰਕ ਹੈ। ਇਹਦੇ ਲਈ ਜੇ ਤੁਸੀਂ ਪੜ੍ਹਾਈ ਕਰਨੀ ਹੈ ਤਾਂ ਤੁਹਾਨੂੰ ਹਰ ਇੱਕ ਸਬਜੈਕਟ ਦੀ ਵੱਖਰੀ ਕਿਤਾਬ ਪੜ੍ਹਨੀ ਪੈਣੀ ਆ। ਇਹ ਨਹੀਂ ਹੈਗਾ ਵੀ ਕੰਬਾਈਨ ਇੱਕ ਕਿਤਾਬ ਪੜ੍ਹ ਲਈ ਤੇ ਤਿਆਰੀ ਹੋ ਜੂਗੀ। ਪੋਲਿਟੀ ਦੀ ਵੱਖਰੀ ਕਿਤਾਬ ਆ, ਪੋਲਿਟੀ ਦਾ ਵੱਖਰਾ ਟੀਚਰ ਹੁੰਦਾ। ਜੀਓਗ੍ਰਾਫੀ ਦੀ ਵੱਖਰੀ ਕਿਤਾਬ ਆ, ਜੀਓਗ੍ਰਾਫੀ ਦਾ ਵੱਖਰਾ ਟੀਚਰ ਹੁੰਦਾ। ਹਿਸਟਰੀ ਦੀ ਵੱਖਰੀ ਕਿਤਾਬ ਆ, ਹਿਸਟਰੀ ਦਾ ਵੱਖਰਾ ਟੀਚਰ ਹੁੰਦਾ। ਇਕੋਨਮੀ ਦੀ ਵੱਖਰੀ ਕਿਤਾਬ ਆ, ਇਕੋਨਮੀ ਦਾ ਵੱਖਰਾ ਟੀਚਰ ਹੁੰਦਾ। ਐਨਵਾਇਰਮੈਂਟ ਦੀ ਵੱਖਰੀ ਕਿਤਾਬ ਆ, ਐਨਵਾਇਰਮੈਂਟ ਦਾ ਵੱਖਰਾ ਟੀਚਰ ਹੁੰਦਾ। ਕਰੰਟ ਅਫੇਅਰ ਬਹੁਤ ਡਿਟੇਲ ਦੇ ਵਿੱਚ ਸਾਨੂੰ ਪੜ੍ਹਨੇ ਪੈਂਦੇ ਆ। ਇਹ ਨਹੀਂ ਵੀ ਸਪੋਰਟਸ ਕਰ ਲਿਆ, ਕਲਚਰ ਕਰ ਲਿਆ, ਥੀਏਟਰ ਕਰ ਲਿਆ, ਅਵਾਰਡ ਕਰ ਲਿਆ, ਗੱਲ ਬਣ ਗਈ। ਨਹੀਂ, ਇੱਥੇ ਸਾਇੰਸ ਐਂਡ ਟੈਕ ਡਿਟੇਲ 'ਚ ਪੜ੍ਹਨਾ ਪੈਂਦਾ। ਇੱਥੇ ਸਾਨੂੰ ਸੋਸ਼ਲ ਇਸ਼ੂ ਡਿਟੇਲ 'ਚ ਪੜ੍ਹਨੇ ਪੈਂਦੇ ਆ, ਸਿਕਿਉਰਿਟੀ ਡਿਟੇਲ 'ਚ ਪੜ੍ਹਨੀ ਪੈਂਦੀ ਹੈ। ਸੋ ਐਂ ਲਾ ਲਓ ਵੀ ਜੇ ਤੁਸੀਂ 2% ਪੜ੍ਹ ਕੇ one day exam clear ਕਰਦੇ ਹੋ ਤੇ ਤੁਹਾਨੂੰ 100% ਪੜ੍ਹਨਾ ਪੈਣਾ PCS ਦੇ ਲਈ। 98% ਦਾ ਡਿਫਰੈਂਸ ਹੈ, ਇੰਨਾ ਜ਼ਿਆਦਾ। ਹੁਣ ਇਹਦੇ ਲਈ ਇਹ ਨਹੀਂ ਵੀ ਤੁਸੀਂ ਇੱਕ ਬੰਦਾ ਬੈਠਾ, ਉਹਦੇ ਕੋਲ ਸਾਰਾ ਕੁਝ ਪੜ੍ਹੀ ਜਾਂਦੇ ਹੋ। ਨਹੀਂ, ਸਾਨੂੰ ਸਾਰੀਆਂ ਚੀਜ਼ਾਂ ਡਿਟੇਲ ਦੇ ਵਿੱਚ ਪੜ੍ਹਨੀਆਂ ਪੈਂਦੀਆਂ ਨੇ। ਹਰ ਇੱਕ ਟੀਚਰ ਸਪੈਸ਼ਲਾਈਜ਼ਡ ਹੁੰਦਾ ਹੈ ਆਪਣੇ ਆਪਣੇ ਸਬਜੈਕਟ ਦਾ। ਉਸ ਤੋਂ ਬਾਅਦ ਜੇ ਤੁਸੀਂ ਸਾਡੇ ਨਾਲ ਜੁੜ ਕੇ ਤਿਆਰੀ ਕਰਨੀ ਹੈ ਤੇ ਸਾਡੇ ਕੋਲ ਤੁਹਾਡੇ ਲਈ ਅਲੱਗ-ਅਲੱਗ ਬੈਚ ਨੇ। ਉਹਨਾਂ ਦੇ ਬੈਚਾਂ ਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਆ। ਜੇ ਕੋਈ ਬੱਚਾ ਕਹਿੰਦਾ ਜੀ ਸੈਲਫ ਸਟੱਡੀ ਕਰਨੀ ਆ, ਸੈਲਫ ਸਟੱਡੀ ਕਰ ਸਕਦਾ ਆ। ਉਹਦੇ ਲਈ ਕਿਤਾਬਾਂ ਮਾਰਕੀਟ ਦੇ ਵਿੱਚੋਂ ਮਿਲ ਜਾਣਗੀਆਂ, ਦੁਕਾਨ ਤੇ ਜਾਓ ਤੇ ਕਿਤਾਬਾਂ ਲੈ ਕੇ ਪੜ੍ਹ ਸਕਦੇ ਹੋ। ਬਟ ਹਾਂ, one day exam ਦੀ ਤਿਆਰੀ ਨਾਲ PCS ਨਹੀਂ ਕਲੀਅਰ ਹੋਣਾ, PCS ਦੀ ਤਿਆਰੀ ਕਰਨੀ ਪੈਣੀ ਆ। ਉਹ ਚਾਹੇ ਸੈਲਫ ਸਟੱਡੀ ਕਰ ਲਓ, ਚਾਹੇ ਸਾਡੇ ਨਾਲ ਜੁੜ ਕੇ ਕਰ ਲਓ। ਸਾਡੇ ਨਾਲ ਜੁੜ ਕੇ ਜੇ ਤੁਸੀਂ ਰਿਕਾਰਡਡ ਬੈਚ ਦੇ ਵਿੱਚ ਪੜ੍ਹਨਾ ਪ੍ਰੀ ਦੇ ਲਈ, ਇਹਦੀ ਫੀਸ 5000 ਰੁਪਏ ਹੈ। ਇਹਦੇ ਵਿੱਚ GS1 ਤੇ CSET ਦੋਨੋਂ ਕਲਾਸਾਂ ਮਿਲਣਗੀਆਂ। ਇਹ ਪ੍ਰੀ ਦੇ ਲਈ ਆ, ਬਟ ਰਿਕਾਰਡਡ ਨੇ। ਉਸ ਤੋਂ ਬਾਅਦ ਜੇ ਤੁਹਾਡਾ ਪਲਾਨ ਹੈ ਕਿ ਨਹੀਂ ਸਰ, ਅਸੀਂ ਰਿਕਾਰਡਡ ਕਲਾਸਾਂ ਵੀ ਦੇਖਣੀਆਂ, ਕੁਝ ਲਾਈਵ ਵੀ ਦੇਖਣੀਆਂ, ਅਸੀਂ ਗਾਈਡੈਂਸ ਸੈਸ਼ਨ ਵੀ ਲੈਣੇ ਆ, ਅਸੀਂ ਡਾਊਟ ਵੀ ਤੁਹਾਡੇ ਕੋਲੋਂ ਪੁੱਛਣੇ ਆ, ਅਸੀਂ ਤੁਹਾਡੇ ਕੋਲੋਂ ਮੈਂਟਰਸ਼ਿਪ ਵੀ ਲੈਣੀ ਆ, ਅਸੀਂ ਟੈਸਟ ਸੀਰੀਜ਼ ਵੀ ਜੁਆਇਨ ਕਰਨੀ ਆ ਪ੍ਰੀ ਦੀ, ਤਾਂ ਉਹਦੇ ਲਈ ਆਪਣੇ ਕੋਲੇ ਕ੍ਰੈਸ਼ ਕੋਰਸ ਹੈ। ਇਹਦੀ ਫੀਸ ਫਿਰ 10,000 ਰੁਪਈਆ। ਹੁਣ ਇਹਦੇ ਵਿੱਚ ਸਿਰਫ ਕਲਾਸਿਸ ਨੇ, ਵੀਡੀਓ ਕਲਾਸਿਸ ਰਿਕਾਰਡਡ ਉਹ ਵੀ, ਠੀਕ ਹੈ, ਨਾਲ PDF, ਬਾਕੀ ਚੀਜ਼ਾਂ ਇਹਦੇ ਵਿੱਚ ਨੇ, ਤਾਂ ਹੀ ਪ੍ਰਾਈਸ ਦਾ ਫਰਕ ਹੈ। ਇਹ ਦੋਨੋਂ ਪ੍ਰੀ ਦੇ ਲਈ ਆ। ਜੇ ਤੁਸੀਂ ਮੇਨਸ ਦੀ ਤਿਆਰੀ ਕਰਨੀ ਨਾਲ ਨਾਲ, ਵੀ ਅੱਜ ਤੋਂ ਹੀ ਨਾਲ ਮੇਨਸ ਦੀ ਵੀ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਈਏ, ਤੇ ਇਹ ਫਿਰ ਸਾਡੇ ਕੋਲ ਬੈਚ ਹੈਗਾ ਜੀ ਫਾਊਂਡੇਸ਼ਨ ਬੈਚ ਆਪਾਂ ਇਹਨੂੰ ਕਹਿੰਦੇ ਹਾਂ। ਸਟਾਰਟ ਇਹ ਦਸੰਬਰ ਦਾ ਹੋਇਆ ਵੈਸੇ, ਫਾਊਂਡੇਸ਼ਨ ਬੈਚ ਤਾਂ ਕਿਉਂਕਿ ਇਹ 'ਚ ਬੜਾ ਡਿਟੇਲ 'ਚ ਪੜ੍ਹਾਇਆ ਗਿਆ ਸੀਗਾ, ਇਹਦੇ ਵਿੱਚ ਮੇਨਸ ਦੀ ਵੀ ਤਿਆਰੀ ਆ। ਇਹਦੀ ਫੀਸ 20,000 ਰੁਪਈਆ ਆ। ਇਹਦੇ ਵਿੱਚ ਵੀ ਲਾਈਵ ਕਲਾਸਾਂ, ਰਿਕਾਰਡਡ ਕਲਾਸਾਂ, guidance session, mentorship session, doubt session, ਨਾਲ ਦੀ ਨਾਲ ਪ੍ਰੀ ਦੀ ਟੈਸਟ ਸੀਰੀਜ਼ ਹੈ। ਸੋ ਇਹ ਸਾਡੇ ਕੋਲੇ ਫਾਊਂਡੇਸ਼ਨ ਬੈਚ। ਜਿਹੜੇ ਵੀ ਬੈਚ ਐਡਮਿਸ਼ਨ ਲੈਣੀ ਆ, ਸਿੰਪਲ ਨੰਬਰ ਆ, ਇਹਦੇ ਉੱਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਬਾਕੀ ਜੇ ਫਿਰ ਵੀ ਕੋਈ ਡਾਊਟ ਹੋਵੇ, ਵੈਸੇ ਹੀ ਬੈਚ ਦੇ ਵਿੱਚ ਪਤਾ ਨਹੀਂ ਲੱਗਿਆ ਤਾਂ ਵੀ ਕਾਲ ਕਰ ਲਓ, ਸਾਡੇ ਨਾਲ ਗੱਲਬਾਤ ਕਰਨੀ ਆ ਤਾਂ ਵੀ ਕਾਲ ਕਰ ਲਓ, ਕੋਈ ਗਾਈਡੈਂਸ ਚਾਹੀਦੀ ਆ ਤਾਂ ਵੀ ਕਾਲ ਕਰ ਲਓ। ਤੇ ਹਾਂ, ਟੈਲੀਗ੍ਰਾਮ ਦਾ ਚੈਨਲ ਜ਼ਰੂਰ ਜੁਆਇਨ ਕਰ ਲਓ ਜਿਹੜਾ ਮੈਂ ਦੱਸਿਆ ਸੀਗਾ। ਠੀਕ ਹੈ ਜੀ, ਓਕੇ ਜੀ, ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।